ਮੈਡਮ ਜਿਹੜੇ ਕਹਿੰਦੇ ਸੀ ਵੀ 5 ਮਿੰਟਾਂ 'ਚ ਅਸੀਂ ਐਮਐਸਪੀ ਦੇ ਦਾਂਗੇ, ਅੱਜ 3.5 ਸਾਲ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ। ਭਾਈ ਤੁਸੀਂ ਤਾਂ ਗਲ ਪੈਂਦੇ ਹੋ। ਹੁਣ ਜਦੋਂ ਲੋਕ ਗਲ ਪੈਣ ਲੱਗੇ ਤਾਂ ਉਹਨਾਂ ਨੂੰ ਲੱਗਿਆ ਵੀ ਹੁਣ ਇਹ ਗਲ ਪੈਣਗੇ। ਹੁਣ ਪਾਥੀਆਂ ਉਹੀ ਪਾਥੀਆਂ ਪੈਣੀਆਂ ਨੇ ਜਿਹੜੀਆਂ ਪਿੰਡਾਂ 'ਚ ਤੁਸੀਂ ਕਹਿੰਦੇ ਸੀ ਡਲਾ ਤੋਂ ਡਲਾ ਹੋਤਾ ਹੈ, ਉਹ ਪਾਥੀਆਂ ਖਾਣ ਦਾ ਟਾਈਮ ਹੈ। ਖੁਦ ਦੇ ਜਿਹੜੇ ਮੰਤਰੀ ਰਹਿ ਚੁੱਕੇ ਆ, ਵਿਧਾਇਕ ਨੇ ਮੌਜੂਦਾ, ਉਹ ਇਸ ਗੱਲ ਨੂੰ ਸਾਬਿਤ ਕਰ ਰਹੇ ਆ ਅੱਜ ਉਹਨਾਂ ਦਾ ਅਸਤੀਫਾ ਕਿ ਇਹ ਨਿਕੰਮੀ ਘਟੀਆ ਸਰਕਾਰ ਹੈ, ਇਹਨੇ ਕਿਸੇ ਵਾਸਤੇ ਕੋਈ ਕੰਮ ਨਹੀਂ ਕੀਤਾ। ਤਾਂ ਕਰਕੇ ਅੱਜ ਉਹ ਪਤਲੀ ਗਲੀ ਚੋਂ ਬਚ ਕੇ ਨਿਕਲ ਗਏ, ਕਿਉਂਕਿ ਲਲਕਾਰੇ ਵੱਡੇ ਵੱਡੇ ਮਾਰੇ ਸੀ, 5 ਮਿੰਟਾਂ ਦੇ ਵਿੱਚ ਐਮਐਸਪੀ ਦੇ ਦਾਂਗੇ, ਇਹ ਕਰ ਦਾਂਗੇ, ਲੇਡੀਜ਼ ਨੂੰ ਪੈਸੇ ਦੇ ਦਾਂਗੇ। ਕੁਛ ਨਹੀਂ ਕਰਿਆ, ਕੁਛ ਵੀ ਨਹੀਂ ਕਰਿਆ। ਅੱਜ ਵੀ ਭਗਵੰਤ ਮਾਨ ਹੁਣੀ ਚੁਟਕਲੇ ਸੁਣਾਈ ਜਾਂਦੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਕਾਮੇਡੀ ਕਰਨੀ ਪੈ ਸਕਦੀ ਹੈ ਤੇ ਕਾਮੇਡੀ ਦੇ ਨਾਲ ਇਨ ਟੱਚ ਕਰਕੇ ਰੱਖਦੇ ਆ ਲੋਕਾਂ
ਸਰ, ਕੀ ਬਣੂ ਉਹ ਲੋਕਾਂ ਦਾ ਜਿਨ੍ਹਾਂ ਨੂੰ ਉਮੀਦ ਸੀ ਕਿ 5 ਮਿੰਟਾਂ 'ਚ ਐਮਐਸਪੀ ਲੈ ਲਾਂਗੇ?
ਨੂੰ। ਉਹਨਾਂ ਨੂੰ ਤਾਂ ਪਤਾ ਲੱਗ ਹੀ ਗਿਆ ਜੀ, ਹੁਣ ਉਹਨਾਂ ਨੇ ਇਹਨਾਂ ਨੂੰ ਦੱਸਣਾ, ਹੁਣ ਇਹਨਾਂ ਦਾ ਕੀ ਬਣੂਗਾ ਇਹ ਦੱਸੋ। ਅਸੀਂ ਤਾਂ ਔਖੇ ਸੌਖੇ 3.5 ਸਾਲ ਕੱਢ ਲਏ ਆਮ ਲੋਕਾਂ ਨੇ ਤਾਂ।